ਚਮਕੌਰ ਸਾਹਿਬ ਟਰੱਕ ਯੂਨੀਅਨ ਦੇ ਸਾਰੇ ਨੁਮਾਇੰਦੇ ਨੇ ਜੀ।
ਹਾਂ।
ਟਰੱਕ ਯੂਨੀਅਨ ਦੇ ਸਾਹਮਣੇ ਜੀ ਤੇ ਮੈਂ ਚਮਕੌਰ ਸਾਹਿਬ ਤੋਂ।
ਮੈਂ ਆੜ੍ਹਤੀ ਐਸੋਸੀਏਸ਼ਨ ਨਾਲ ਮੀਟਿੰਗ ਕਰਕੇ ਆਇਆ।
ਜੀ, ਤੇ ਖੁੱਲ੍ਹ ਗਈ ਹੜਤਾਲ ਜੀ?
ਖੁੱਲ੍ਹ ਗਈ।
ਖੁੱਲ੍ਹ ਗਈ ਹੜਤਾਲ ਜੀ। ਤੇ ਉਹਨਾਂ ਦੀਆਂ ਮੰਗਾਂ ਸੀ।
ਕੱਲ੍ਹ ਤੋਂ ਕੰਮ ਤੇ ਲੱਗੋ।
ਜੀ।
ਤੇ ਮੈਂ ਉਹਨਾਂ ਨੂੰ ਕਿਹਾ ਵੀ ਸਭ ਤੋਂ ਵੱਧ ਤੋਂ ਵੱਧ, ਮਤਲਬ ਇੱਕ, ਮੈਂ ਨਹੀਂ ਚਾਹੁੰਦਾ, ਕਿਉਂਕਿ ਮੈਂ ਆਪ ਖੁਦ ਜ਼ਿਮੀਂਦਾਰ ਪਰਿਵਾਰ ਨੂੰ ਬਿਲੋਂਗ ਕਰਦਾ, ਵੀ ਡਾਲਾ ਖੁੱਲ੍ਹੇ, ਪੱਖਾ ਲੱਗੇ, ਤੁਲੇ, 5 ਤੋਂ 6 ਘੰਟੇ ਬੋਰੀ ਮੰਡੀ 'ਚ ਨਹੀਂ ਰਹਿਣੀ ਚਾਹੀਦੀ। ਕਰਕੇ ਉਹਨੂੰ ਸ਼ੈਲਰਾਂ 'ਚ ਬਹੁਤ ਸਪੇਸ ਹੈਗੀ ਹੈ। ਸ਼ੈਲਰਾਂ ਨਾਲ ਵੀ ਮੀਟਿੰਗ ਹੋ ਗਈ। ਅੱਜ ਆੜ੍ਹਤੀਆਂ ਨਾਲ ਕਰਕੇ ਆਏ, ਹੜਤਾਲ ਖੋਲ੍ਹਤੀ ਉਹਨਾਂ ਨੇ।
ਹੜਤਾਲ ਖੋਲ੍ਹਤੀ।
ਤੇ ਕਿਸਾਨਾਂ ਦੇ ਪੈਸੇ ਸਾਡੇ ਕੋਲੇ ਆ ਗਏ, 41,000 ਕਰੋੜ ਰੁਪਇਆ, CCL ਕਹਿੰਦੇ ਆ ਉਹਨੂੰ, ਕੈਸ਼ ਕ੍ਰੈਡਿਟ ਲਿਮਿਟ।
ਜੀ ਸਰ।
ਤੇ ਜਦੋਂ ਤੱਕ ਉਹ ਘਰੇ ਪਹੁੰਚੂਗਾ, ਉਹਦੇ ਪੈਸੇ ਨਹੀਂ। ਆਹੀ ਕੰਮ ਹੁੰਦਾ ਲਾਣੇਦਾਰ ਦਾ।
ਠੀਕ ਹੈ, ਬਿਲਕੁਲ।
ਕਿ ਉਹ ਸਾਰੇ ਪਰਿਵਾਰ ਦਾ ਖਿਆਲ ਰੱਖੇ। ਤੁਸੀਂ ਮੇਰੇ ਪਰਿਵਾਰ ਦੇ ਮੈਂਬਰ ਹੋ। ਤੇ ਵਧੀਆ, ਕੱਲ੍ਹ ਨਰਾਤਿਆਂ ਦੇ ਦਿਨ ਚੱਲਦੇ ਨੇ, ਤਿਉਹਾਰਾਂ ਦੇ ਦਿਨ ਚੱਲਦੇ ਨੇ, ਖੁਸ਼ੀਆਂ। ਵਧੀਆ ਚੱਲਣਾ, ਮੈਂ ਮਿਲਦਾ ਸਾਰਿਆਂ ਨੂੰ।
ਇਹ ਸਾਡੇ ਗੱਡੀ ਚੱਲ ਪੈਣਗੇ ਖੜੇ।
ਕੱਲ੍ਹ ਤੋਂ, ਕੱਲ੍ਹ ਨੂੰ ਮਾਰੋ ਸੈਲਫਾਂ, ਅੱਜ ਕੱਪੜਾ ਮਾਰ ਲਓ। ਜਿੰਦਾਬਾਦ, ਜਿੰਦਾਬਾਦ, ਜਿਉਂਦੇ ਵਸਦੇ ਰਹੋ।
ਇੱਕ ਦਰਿਆ ਜੀ, ਇਹਦੇ ਨਾਲ ਸਾਡਾ
ਬਹੁਤ ਨੇ ਜੀ ਝੂਠ ਬੋਲ ਕੇ ਨੀਂਹ ਪੱਥਰ ਰੱਖਤਾ ਵੋਟਾਂ ਦੇ ਟਾਈਮ, ਉਸ ਤੋਂ ਬਾਅਦ ਕੁਝ ਨਹੀਂ ਬਣਿਆ।
ਸਤਲੁਜ ਦਾ ਦਰਿਆ ਜੀ ਸਾਡਾ ਬਹੁਤ
ਬੇਲਾ ਪਨਿਆਲੀ ਰੋਡ ਆ ਜੀ।
ਬੇਲਾ।
ਬੇਲਾ ਪਨਿਆਲੀ।
ਲਿਖ ਕੇ ਦੇ ਦੂੰ।
ਤੇ ਬਲਾਚੌਰ।
ਇੱਕ ਕੰਮ ਕਰ, ਸਾਰਾ ਪ੍ਰਦੀਪ ਸਾਡੇ ਅਫਸਰ ਨੇ ਸਾਰਾ ਲੈ, ਕੀ ਬਜਟ ਹੈ।
ਸਰ।
ਪਹਿਲਾਂ ਅਨਾਉਂਸ ਕਰਤਾ ਉਹਨਾਂ ਨੇ।
ਹਾਂਜੀ।
ਨੀਂਹ ਪੱਥਰ ਵੀ ਰੱਖ ਗਏ ਜੀ।
ਫਿਰ ਉਹਨਾਂ ਨੂੰ ਸਜ਼ਾ ਵੀ ਮਿਲ ਗਈ।
ਹਾਂਜੀ, ਹਾਂਜੀ, ਹਾਂਜੀ।
ਫਿਰ ਆਪਦੇ ਨੀਂਹ ਪੱਥਰ ਆਪ ਹੀ ਦੇਖਣ ਜੋਗੇ ਰਹਿ ਗਏ। ਹਾਂ, ਤੁਸੀਂ ਏਦਾਂ ਪਿਆਰ ਹੀ ਦੇਤਾ। ਤੇ ਜੇ ਕਿਤੇ ਮੈਂ ਵੀ ਗਲਤ ਕਰ ਰਿਹਾ ਹਾਂ, ਮੈਨੂੰ ਮੋਢਾ ਫੜ ਕੇ ਰੋਕੋ। ਮੈਂ ਤੁਹਾਡੇ ਨਾਲ ਆ, 100% ਤੁਹਾਡੇ ਨਾਲ ਆ। ਨਾ ਮੇਰਾ ਕਿਸੇ ਰੇਤੇ 'ਚ ਹਿੱਸਾ, ਨਾ ਮੇਰਾ ਖੱਡਾਂ 'ਚ ਹਿੱਸਾ, ਨਾ ਮੇਰਾ, ਮੈਂ ਤਾਂ ਕਹਿੰਦਾ ਜਿੱਥੇ ਲੋਕਾਂ ਨੂੰ ਚੁੱਲ੍ਹਾ ਬਲਦਾ ਬਲੋ, ਚਾਹੇ ਟਰੱਕਾਂ ਰਾਹੀਂ ਹੈ, ਚਾਹੇ ਟਰੈਕਟਰ ਰਾਹੀਂ ਹੈ, ਆੜ੍ਹਤੀਆਂ ਰਾਹੀਂ ਹੈ, ਕਿਸਾਨਾਂ ਦਾ, ਮਜ਼ਦੂਰਾਂ ਦਾ, ਮੇਰੇ ਵੱਲੋਂ ਕੋਈ ਐਡਾ ਵੱਡਾ, ਐਡਾ ਵੱਡਾ ਅਹੁਦਾ ਦੇਤਾ ਜੀ, ਕਿਤੇ ਸੋਚਿਆ ਆਮ ਘਰਾਂ ਦੇ ਮੁੰਡੇ ਨੂੰ ਸੋਚਿਆ ਵੀ ਐਂ ਤੁਰਾਂਗੇ? ਨਹੀਂ, ਮੇਰੀ ਤੁਹਾਡੇ ਤੇ ਆਸ, ਤੁਸੀਂ ਮੇਰੇ ਤੇ ਉਮੀਦ ਕੀਤੀ ਹੈ, ਮੈਂ ਤੁਹਾਡੇ ਤੇ ਕਰੂੰਗਾ।
ਅਸੀਂ ਜੀ ਅੱਜ ਲੱਗੇ ਹੋਏ ਹਾਂ।
ਵੋਟਾਂ ਵੋਟਾਂ ਦਾ ਕੋਈ ਚੱਕਰ ਨਹੀਂ, ਉਹ ਤਾਂ ਹਜੇ 2.5 ਸਾਲਾਂ ਬਾਅਦ ਨੇ, ਜਦੋਂ ਉਦੋਂ ਪਤਾ ਨਹੀਂ ਕੀ ਹੋਊਗਾ, ਉਹ ਬਾਅਦ ਚ ਦੇਖਾਂਗੇ। ਪਹਿਲਾਂ ਕੰਮ ਦੇਖੋ ਹੋਣ ਵਾਲੇ, ਨਹੀਂ ਤਾਂ ਉਹ ਆਖਰੀ ਸਾਲ ਕਰਦੇ ਆ। ਹਾਂਜੀ, ਲੋਕਾਂ ਨੂੰ ਆਖਰੀ ਸਾਲ ਵਾਲੇ ਯਾਦ ਰਹਿ ਜਾਣਗੇ, ਹੈਨਾ, ਵੀ ਹਾਂ ਯਾਰ, 100 ਰੁਪਏ ਸਿਲੰਡਰ ਸਸਤਾ ਕਰਤਾ। ਜਿਹੜੇ 4 ਸਾਲ ਲੁੱਟਿਆ ਹੁੰਦਾ ਉਹ ਤਾਂ ਆਪਾਂ ਪਹਿਲੇ ਦਿਨ ਤੋਂ ਲੱਗੇ ਹੋਏ ਆ, ਨੌਕਰੀਆਂ ਦੇਣ ਵਾਸਤੇ ਲੱਗੇ ਆ, ਪਾਣੀ ਕਹੇ ਨਹਿਰਾਂ ਕੱਸੀਆਂ ਦਾ ਪਾਣੀ, ਬਿਜਲੀ, ਬਿਜਲੀ ਦਾ ਦੱਸੋ।
ਪੂਰੀ ਆ ਰਹੀ ਹੈ।
ਹਾਂਜੀ, ਬਿਲਕੁਲ, ਕੋਈ ਕੱਟ ਨਹੀਂ ਲੱਗਿਆ। ਰਾਤ ਨੂੰ ਵੀ ਆਈ ਹੈ।
ਦਿਨ ਰਾਤ ਚੱਲੀ ਹੈ ਜੀ।
ਆਹ ਮੋਟਰ ਬੰਦ।
ਦਿਨ ਰਾਤ ਚੱਲੀ ਹੈ ਜੀ।
17, 18 ਸੰਮਤੀਆਂ ਹੋ ਗਈਆਂ ਸਾਡੇ।
ਸੀਐਮ ਸਾਹਿਬ, ਇਸੇ ਨਹਿਰ ਤੋਂ ਜਾ ਰਿਹਾ ਜੀ।
ਹਾਂ, 17।
ਮੇਰੇ ਪਿੰਡ ਵੀ ਹੋ ਗਈ।
ਹਾਂਜੀ, ਹਾਂਜੀ।
ਮੇਰੇ ਪਿੰਡ ਵੀ ਅੱਜ ਹੋ ਗਈ।
17 ਸੰਮਤੀਆਂ ਹੋ ਗਈਆਂ ਅੱਜ ਤੱਕ।
Very good.
75 ਪਿੰਡਾਂ ਚ ਹੋ ਗਈ।
ਨਹੀਂ, ਵੈਰੀ ਗੁੱਡ। ਥੋੜਾ ਲੜਾਈਆਂ ਲੜੂਈਆਂ ਘਟਣ ਯਾਰ, ਉੱਥੇ ਲੜੀ ਜਾਂਦੇ, ਸਰਪੰਚੀ ਹੈ, ਪਿੰਡ ਦੀ ਸਰਪੰਚੀ ਹੈ, 20-20 ਲੱਖ ਰੁਪਏ ਲਾਈ ਜਾਂਦੇ।
ਸੀਐਮ ਸਾਹਿਬ, ਤੁਹਾਡੀ ਬਦੌਲਤ ਆਹ ਨਹਿਰ ਚੋਂ ਨਾ ਪਿੰਡਾਂ ਨੂੰ ਪਾਣੀ ਵੀ ਮਿਲ ਰਿਹਾ ਜੀ, ਮੋਟਰਾਂ ਬੰਦ ਹੋ ਜਾਣਗੀਆਂ।
ਇਹਦੇ ਤੇ ਲੱਗਿਆ ਜੀ ਤਿੰਨ ਜਗ੍ਹਾ।
ਇੱਧਰੋਂ ਪੰਜ ਪਿੰਡ ਆਏ ਜੀ ਸਾਡੇ ਹਲਕੇ ਦੇ। ਇੱਧਰ ਧੌਲਰਾ ਜੀ, ਬੜੀ ਝੱਲੀਆਂ ਜੀ, ਖੇੜੀ ਸਲਾਬਤਪੁਰ ਆ ਜੀ।
ਮੈਨੂੰ ਇਸ ਗੱਲ ਦੀ ਬੜੀ ਹੈਰਾਨੀ ਹੋਈ, ਬਰਨਾਲੇ ਕੋਲ ਇਹ ਇਸੇ ਨਹਿਰ 'ਚ ਜਾਂਦਾ।
ਹਾਂਜੀ।
ਹਰੀਗੜ੍ਹ ਵਾਲੀ ਨਹਿਰ ਕਹਿੰਦੇ ਆ ਉਹਨੂੰ ਅਸੀਂ। ਮਤਲਬ ਬਰਨਾਲੇ ਦੇ ਆਲੇ ਦੁਆਲੇ ਪਿੰਡ ਹਰੀਗੜ੍ਹ ਹੈ, ਰਾਜਗੜ੍ਹ ਹੈ, ਆਲੇ ਦੁਆਲੇ ਭੂਰੇ ਕੁੱਬੇ ਹੈ। ਨਹਿਰ ਉਹਨਾਂ ਦੀਆਂ ਜੜ੍ਹਾਂ 'ਚ ਜਾਂਦੀ ਹੈ, ਉਹਨਾਂ ਨੂੰ ਪਾਣੀ ਨਹੀਂ ਮਿਲਦਾ। ਜਦੋਂ ਨਹਿਰ ਹੀ ਤੁਹਾਡੇ ਖੇਤਾਂ 'ਚ ਜਾਂਦੀ ਹੈ, ਕਹਿੰਦੇ ਨਾ ਜੀ ਇੱਥੇ ਮੋਗਾ ਨਹੀਂ। ਕਿਉਂ ਨਹੀਂ ਹੈਗਾ ਵੀ? ਘੱਟ ਤੋਂ ਘੱਟ ਜਿਨ੍ਹਾਂ ਦੀਆਂ ਜ਼ਮੀਨਾਂ 'ਚੋਂ ਜਾ ਰਹੀ, ਜੇ ਹੁਣ ਇੱਥੇ ਮੈਂ ਫੈਕਟਰੀ ਲਾਉਂਗਾ ਤਾਂ ਘੱਟੋ ਘੱਟ ਤੁਹਾਡੇ ਆਲੇ ਦੁਆਲੇ ਦੇ ਪਿੰਡਾਂ ਦੇ ਮੁੰਡਿਆਂ ਕੁੜੀਆਂ ਨੂੰ ਕੰਮ ਦੇਊਂਗਾ ਨਾ। ਮੈਂ ਸ਼ਰਤ ਰੱਖੂੰਗਾ ਵੀ ਪਹਿਲਾਂ ਇਹਨਾਂ ਨੂੰ ਕੰਮ ਦਿਓ। ਫੈਕਟਰੀ ਵਾਲੇ ਵੀ ਚਾਹਣਗੇ ਵੀ ਇੱਥੋਂ ਹੀ ਕੰਮ ਮਿਲ ਜੇ ਤਾਂ ਸਾਨੂੰ ਦੂਰ ਨਹੀਂ ਜਾਣਾ ਪਊ। ਜੇ ਹੁਣ ਆ ਇਸ ਨਹਿਰ 'ਚੋਂ ਤੁਹਾਨੂੰ ਪਾਣੀ ਨਹੀਂ ਮਿਲਦਾ, ਫਿਰ ਇਹਦਾ ਕੀ ਫਾਇਦਾ ਜੀ?
ਨਹੀਂ ਨਹੀਂ, ਉਹ ਲੱਗਿਆ ਜੀ, ਹੁਣ ਤਿੰਨ ਚਾਰ ਜਗ੍ਹਾ ਲੱਗ ਗਏ ਜੀ।
ਹੋਰ ਪਤਾ ਮੈਂ ਪਾਣੀ ਆਪਣੇ ਕੋਲੇ ਬਥੇਰਾ ਹੋ ਗਿਆ, ਹੁਣ ਆਪਾਂ ਸਾਂਭ ਲਿਆ। ਤੇ ਹੁਣ ਮਿੱਟੀ ਵੀ ਦੇਖੋ ਕੁਦਰਤ ਹੈ, ਕੁਦਰਤ ਦਾ ਸਰਕਲ ਵੀ ਬਣਾਉਂਦੀ ਹੈ। ਮਿੱਟੀ ਬਹੁਤ ਉਪਜਾਊ ਖੇਤਾਂ 'ਚ ਵੀ ਆ ਗਈ। ਹੁਣ 90-90 ਮਣ ਝੋਨਾ ਹੋ ਰਿਹਾ।
ਠੀਕ ਹੈ।
ਠੇਕਾ ਵੱਧ ਗਿਆ, ਠੇਕਾ ਤਾਂ ਲੱਖ ਲੱਖ ਤੇ ਚਲਾ ਗਿਆ।
ਬਿਲਕੁਲ ਜੀ।
ਤੇ ਪਰ ਐਤਕੀ ਫਸਲ ਬਹੁਤ ਵਧੀਆ ਹੋ ਰਹੀ ਹੈ, ਦਾਣਾ ਦਾਣਾ ਚੱਕਾਂਗੇ। ਕੱਲ ਤੋਂ ਤੁਹਾਡਾ ਕੰਮ ਸ਼ੁਰੂ। ਅੱਜ।